ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਪੰਜ ਦਿਨ ਅ, ਦੀ ਰਿਮਾਂਡ ਅੱਜ ਖਤਮ ਹੋਈ ਹੈ, ਜਿਸ ਤੋਂ ਬਾਅਦ ਤਕਰੀਬਨ ਦੋ ਵੱਜ ਕੇ ਇਕਵੰਜਾ ਮਿੰਟ ਦੇ ਉੱਤੇ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਜਲੰਧਰ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਅ, ਪਹਿਲਾ ਮਾਮਲਾ ਤੁਹਾਨੂੰ ਜਿਹੜੀ ਹੈ ਉਹ ਦੱਸਣ ਦੀ ਜ਼ਰੂਰ ਪਹਿਲਾਂ ਕੋਸ਼ਿਸ਼ ਕੀਤੀ ਸੀਗੀ। ਅ, ਜੋ ਕੁਝ ਅ, ਜਾਣਕਾਰੀ ਹੁਣ ਤੱਕ ਪ੍ਰਾਪਤ ਹੋਈ ਹੈ ਕਿ ਜਦੋਂ ਭਾਰਤ ਭੂਸ਼ਣ ਆਸ਼ੂ ਹੋਰੀ ਅ, ਮੰਤਰੀ ਸੀਗੇ, ਫੂਡ ਸਪਲਾਈ ਮੰਤਰੀ ਸੀਗੇ, ਉਸ ਵਕਤ ਭਾਰਤ ਭੂਸ਼ਣ ਆਸ਼ੂ ਅ, ਹੋਰਾਂ ਵੱਲੋਂ ਜਿਹੜਾ ਹੈਗਾ ਹੈ ਉਹ ਮਨੀ ਲਾਂਡਰਿੰਗ ਐਕਟ ਅ, ਤਹਿਤ ਜਿਹੜਾ ਹੈਗਾ ਹੈ ਉਹ ਆ, ਜਦੋਂ ਅ, ਮੰਤਰੀ ਪਦ ਉਹਨਾਂ ਦਾ ਖਤਮ ਹੋਇਆ ਜਾਂ ਫਿਰ ਜਦੋਂ ਇਲੈਕਸ਼ਨ ਦੁਬਾਰਾ ਹੋਈਆਂ, ਉਸ ਤੋਂ ਬਾਅਦ ਜਦੋਂ ਉਹਨਾਂ ਦੇ ਉੱਪਰ ਇਹ ਕਾਰਵਾਈ ਹੋਈ, ਅ, ਤਾਂ ਜਿਸ ਤੋਂ ਬਾਅਦ ਇਸ ਚੀਜ਼ ਅ, ਨੂੰ ਲੈਂਦੇ ਹੋਏ ਜਿਹੜਾ ਹੈ ਉਹ ਈਡੀ ਵੱਲੋਂ ਅ, ਕੁਝ ਚਿਰ ਪਹਿਲਾਂ ਜਿਹੜਾ ਹੈ ਉਹ ਦੁਬਾਰਾ ਤੋਂ ਅ, ਮਾਮਲੇ ਦੀ ਜਿਹੜੀ ਉਹ ਜਾਂਚ ਕੀਤੀ ਗਈ, ਜਿਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੋਰਾਂ ਅ, ਦੀ ਆਏ ਤੋਂ ਵੱਧ ਸੰਪਤੀ ਕਾਰਨ ਜਿਹੜਾ ਹੈਗਾ ਹੈ ਉਹ ਦੁਬਾਰਾ ਤੋਂ ਈਡੀ ਨੇ ਉਹਨਾਂ ਨੂੰ ਅ, ਸੰਮਣ ਭੇਜਿਆ। ਸੰਮਣ ਭੇਜਣ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਹੋਰੀ ਆਪ ਜਿਹੜੇ ਨੇ ਉਹ ਈਡੀ ਕਈ ਸਵਾਲਾਂ ਦੇ ਜਿਹੜੇ ਨੇ ਉਹ ਜਵਾਬ ਦਿੱਤੇ ਨੇ। ਚੌਦਾਂ ਤੋਂ ਪੰਦਰਾਂ ਸਵਾਲ ਜੋ ਕੁਝ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਅ, ਜਵਾਬ ਜਿਹੜੇ ਨੇ ਉਹ ਈਡੀ ਵੱਲੋਂ ਭਾਰਤ ਭੂਸ਼ਣ ਆਸ਼ੂ ਹੋਰਾਂ ਅ, ਤੋਂ ਜਿਹੜਾ ਹੈ ਉਹ ਮੰਗਿਆ ਗਿਆ, ਪਰ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਉਹਨਾਂ ਅ, ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਪ੍ਰੋਪਰ ਨਹੀਂ ਦਿੱਤੇ ਗਏ। ਈਡੀ ਦਾ ਕਹਿਣਾ ਹੈ ਕਿ ਜੋ ਸਵਾਲ ਉਹਨਾਂ ਤੋਂ ਪੁੱਛੇ ਗਏ, ਉਹ ਉਹਨਾਂ ਦੇ ਜਵਾਬ ਪ੍ਰੋਪਰ ਨਹੀਂ ਦਿੱਤੇ ਗਏ। ਉਸ ਤੋਂ ਬਾਅਦ ਈਡੀ ਵੱਲੋਂ ਇਹ ਵੀ ਦੋਸ਼ ਲਗਾਇਆ ਗਿਆ ਕਿ ਸਾਡੇ ਕੋਲ ਪ੍ਰੋਪਰ ਤਰੀਕੇ ਦੀ ਜਿਹੜੀ ਹੈਗੀ ਹੈ ਉਹ ਇਨਫੋਰਮੇਸ਼ਨ ਹੈ, ਸਾਡੇ ਕੋਲ ਪ੍ਰੂਫ ਨੇ, ਜਿਸ ਕਾਰਨ ਭਾਰਤ ਭੂਸ਼ਣ ਆਸ਼ੂ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਜਿਸ ਤੋਂ ਬਾਅਦ ਪੰਜ ਦਿਨ ਪਹਿਲਾਂ ਜਿਹੜਾ ਹੈ ਉਹ ਭਾਰਤ ਭੂਸ਼ਣ ਆਸ਼ੂ ਹੋਰਾਂ ਨੂੰ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹਾਲਾਂਕਿ ਪਹਿਲਾਂ ਸੱਤ ਦਿਨ ਦੀ ਜਿਹੜੀ ਹੈ ਉਹ ਰਿਮਾਂਡ ਦੀ ਗੱਲ ਕਹੀ ਗਈ ਸੀਗੀ, ਪਰ ਉਸ ਤੋਂ ਬਾਅਦ ਕੋਰਟ ਵੱਲੋਂ ਜਿਹੜਾ ਹੈ ਉਹ ਕਾਫੀ ਅ, ਲੰਬੀ ਬਹਿਸ ਤੋਂ ਬਾਅਦ ਜਿਹੜਾ ਹੈ ਉਹ ਪੰਜ ਦਿਨ ਦਾ ਰਿਮਾਂਡ ਈਡੀ ਨੂੰ ਦਿੱਤਾ ਗਿਆ ਤੇ ਅੱਜ ਦੁਬਾਰਾ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਜਲੰਧਰ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਸਭ ਤੋਂ ਪਹਿਲਾਂ ਤੁਸੀਂ ਜ਼ਰੂਰ ਤਸਵੀਰ ਦੇਖੋ, ਪ੍ਰੋਪਰ ਤਰੀਕੇ ਦੇ ਨਾਲ ਸੀਆਰਪੀਐਫ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਜਿਹੜੀ ਹੈਗੀ ਹੈ ਉਹ ਅਣਗਹਿਲੀ ਨਾ ਵਾਪਰ ਸਕੇ। ਅ, ਇਸ ਗੱਡੀ ਦੇ ਵਿੱਚ ਜਿਹੜਾ ਹੈਗਾ ਉਹ ਭਾਰਤ ਭੂਸ਼ਣ ਆਸ਼ੂ ਹੋਰੀ ਜਿਹੜੇ ਨੇ ਉਹ ਕੁਝ ਚਿਰ ਪਹਿਲਾਂ ਆਏ ਨੇ ਤੇ ਅ, ਹੁਣ ਜਿਹੜਾ ਹੈਗਾ ਹੈ ਉਹ ਜਲੰਧਰ ਕੋਰਟ ਦੇ ਅੰਦਰ ਜਿਹੜਾ ਹੈ ਉਹ ਪੇਸ਼ੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਅ, ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਅੱਜ ਭਾਰਤ ਭੂਸ਼ਣ ਆਸ਼ੂ ਹੋਰਾਂ ਨੂੰ ਅ, ਬੇਲ ਜਿਹੜੀ ਹੈ ਉਹ ਮਿਲ ਸਕਦੀ ਹੈ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਕੀ ਕੋਰਟ ਫੈਸਲਾ ਜਿਹੜਾ ਹੈ ਉਹ ਲੈਂਦੀ ਹੈ। ਜਿਸ ਤਰੀਕੇ ਦੇ ਨਾਲ ਈਡੀ ਵੱਲੋਂ ਅ, ਤੱਥ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕੌਨਫੀਡੈਂਸ ਦੱਸ ਰਿਹਾ ਹੈ, ਤਾਂ ਉਹ ਇਸ ਵਕਤ ਕਾਫੀ ਜਿਹੜਾ ਹੈਗਾ ਹੈ ਉਹ ਅ, ਵੱਡਾ ਸਵਾਲ ਜਿਹੜਾ ਹੈ ਉਹ ਬਣ ਕੇ ਉੱਭਰਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖਣਾ ਹੋਵੇਗਾ ਕਿ ਕੁਝ ਨਿਕਲ ਕੇ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.